ਲੋਕਤੰਤਰ ਦੇ ਮਹਾਉਤਸਵ ਦਾ ਡੰਕਾ ਵੱਜ ਚੁੱਕਿਆ ਹੈ। ਦੇਸ਼ 'ਚ ਸਾਰੀ ਸਿਆਸੀ ਪਾਰਟੀਆਂ ਜਿੱਤ ਹਾਸਲ ਕਰਨ ਲਈ ਕਮਰ ਤੋੜ ਮਿਹਨਤ ਕਰ ਰਹੀਆਂ ਨੇ। ਉੱਥੇ ਹੀ ਚੋਣ ਕਮਿਸ਼ਨ ਵੱਲੋਂ ਖਰਚੇ ਨੂੰ ਲੈ ਕੇ ਕੁਝ ਨਿਯਮ ਤੈਅ ਕੀਤੇ ਗਏ ਨੇ ਤਾਂ ਜੋ ਪਾਰਟੀਆਂ ਜ਼ਿਆਦਾ ਖਰਚਾ ਨਾ ਕਰ ਸਕਣ। ਹਾਲਾਂਕਿ ਵੇਖਿਆ ਜਾਂਦਾ ਹੈ ਕਿ ਚੋਣਾਂ 'ਚ ਅਕਸਰ ਪਾਰਟੀਆਂ ਵੱਲੋਂ ਪਾਣੀ ਦੀ ਤਰ੍ਹਾਂ ਪੈਸਾ ਵਹਾਇਆ ਜਾਂਦਾ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਸੱਤ ਵੱਡੀਆਂ ਕੌਮੀ ਸਿਆਸੀ ਪਾਰਟੀਆਂ ਇਸ ਸਮੇਂ ਚੌਂਤੀ ਅਰਬ ਪੈਂਹਠ ਕਰੋੜ ਰੁਪਏ ਦੀਆਂ ਮਾਲਕ ਨੇ। ਆਓ ਤੁਹਾਨੂੰ ਦੱਸਦੇ ਹਾਂ ਕਿਸ ਪਾਰਟੀ ਕੋਲ ਕਿੰਨੀ ਜਾਇਦਾਦ ਹੈ। ਸਿਆਸੀ ਪਾਰਟੀਆਂ ਵੱਲੋਂ ਚੋਣ ਕਮਿਸ਼ਨ ਨੂੰ ਪੇਸ਼ ਕੀਤੇ ਗਏ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਲੇਖੇ ਜੋਖੇ 'ਚ ਭਾਜਪਾ ਦੀ ਆਮਦਨ ਸਭ ਤੋਂ ਜ਼ਿਆਦਾ ਦੱਸੀ ਜਾ ਰਹੀ ਹੈ। ਅੰਕੜਿਆਂ ਮੁਤਾਬਿਕ ਸੱਤ ਪਾਰਟੀਆਂ ਭਾਜਪਾ, COngress, ਤ੍ਰਿਣਮੂਲ COngress, ਸੀਪੀਆਈ, ਸੀਪੀਆਈਐਮ, ਐਨਸੀਪੀ ਅਤੇ ਬੀਐਸਪੀ ਕੋਲ ਲਗਭਗ ਤਿੰਨ ਹਜ਼ਾਰ ਚਾਰ ਸੌ ਛਪੰਜਾ ਕਰੋੜ ਰੁਪਏ ਦੀ ਜਾਇਦਾਦ ਹੈ। ਇਸ ਵਿੱਚੋਂ ਇਕੱਲੀ ਭਾਜਪਾ ਦੇ ਕੋਲ ਚੌਦਾਂ ਹਜ਼ਾਰ ਤਰਾਸੀ ਕਰੋੜ ਰੁਪਏ ਦੀ ਜਾਇਦਾਦ ਹੈ। ਹਾਲਾਂਕਿ ਇਸ ਮਾਮਲੇ 'ਚ ਵੀ COngress ਭਾਜਪਾ ਤੋਂ ਪਿੱਛੇ ਰਹਿ ਗਈ ਹੈ। ਕਾਰਪੋਰੇਟ ਦੀਆਂ ਡੋਨੇਸ਼ਨਾਂ 'ਚ ਕਮੀ ਹੋਣ ਕਾਰਨ ਦੋ ਹਜ਼ਾਰ ਤੇਰਾਂ ਚੌਦਾਂ ਜਿੱਥੇ COngress ਦੀ ਆਮਦਨ ਛੇ ਸੌ ਚੁਤਾਲੀ ਦਸ਼ਮਲਵ ਤੇਤੀ ਕਰੋੜ ਸੀ, ਉੱਥੇ ਦੋ ਹਜ਼ਾਰ ਸਤਾਰਾਂ ਅਠਾਰਾਂ 'ਚ ਇਹ ਘਟ ਕੇ ਇੱਕ ਸੌ ਨੜਿਨਵੇਂ ਦਸ਼ਮਲਵ ਪੰਦਰਾਂ ਕਰੋੜ ਰਹਿ ਗਈ ਹੈ। COngress ਜਾਇਦਾਦ ਵਿੱਚ ਵੀ ਪਿਛਲੇ ਪੰਜ ਸਾਲ ਦੌਰਾਨ ਪੰਜ ਦਸ਼ਮਲਵ ਪੰਜ ਫੀਸਦੀ ਗਿਰਾਵਟ ਹੋਈ ਹੈ। ਚੋਣ ਕਮਿਸ਼ਨ ਦੇ ਅੰਕੜਿਆਂ ਮੁਤਾਬਿਕ ਸੱਤ ਵੱਡੀਆਂ ਕੌਮੀ ਪਾਰਟੀਆਂ ਦੀ ਦੋ ਹਜ਼ਾਰ ਸਤਾਰਾਂ ਅਠਾਰਾਂ 'ਚ ਕੁੱਲ ਆਮਦਨ ਤੇਰਾਂ ਹਜ਼ਾਰ ਅਠਾਨਵੇਂ ਦਸ਼ਮਲਵ ਉਣਾਹਠ ਕਰੋੜ ਰੁਪਏ ਸੀ। ਹੁਣ ਉੱਥੇ ਅਗਰ ਗੱਲ ਕਰੀਏ ਕਿ ਪੈਸਾ ਆਖਿਰ ਆਉਂਦਾ ਕਿੱਥੋਂ ਹੈ, ਲੋਕ ਪ੍ਰਤੀਨਿਧੀ ਐਕਟ ਦੀ ਧਾਰਾ ਉਨੱਤੀ ਬੀ ਦੇ ਮੁਤਾਬਿਕ ਭਾਰਤ ਵਿੱਚ ਕੋਈ ਵੀ ਸਿਆਸੀ ਪਾਰਟੀ ਨਿੱਜੀ, ਕਾਰਪੋਰੇਟ ਅਤੇ ਵਿਦੇਸ਼ੀ ਨਾਗਰਿਕਾਂ ਕੋਲੋਂ ਚੰਦਾ ਲੈ ਸਕਦੀ ਹੈ। ਸਿਆਸੀ ਪਾਰਟੀਆਂ ਸਿਰਫ ਸਰਕਾਰੀ ਕੰਪਨੀਆਂ ਜਾਂ ਵਿਦੇਸ਼ੀ ਕੰਪਨੀਆਂ ਕੋਲੋਂ ਚੰਦਾ ਨਹੀਂ ਲੈ ਸਕਦੀਆਂ। ਜੇ ਵਿਦੇਸ਼ੀ ਕੰਪਨੀ ਭਾਰਤ 'ਚ ਮੌਜੂਦ ਹੈ ਤਾਂ ਉਸ ਕੋਲੋਂ ਸਿਆਸੀ ਪਾਰਟੀਆਂ ਚੰਦਾ ਨਹੀਂ ਲੈ ਸਕਦੀਆਂ। ਉੱਥੇ ਜੇਕਰ ਉਮੀਦਵਾਰਾਂ ਦੇ ਖਰਚੇ ਦੀ ਹੱਦ ਦੀ ਗੱਲ ਕਰੀਏ ਤਾਂ ਚੋਣ ਕਮਿਸ਼ਨ ਨੇ ਪਿਛਲੇ ਦਿਨੀ ਹਰ ਲੋਕ ਸਭਾ ਸੀਟ ਲਈ ਖਰਚਾ ਹੱਦ ਵੱਡੇ ਸੂਬਿਆਂ ਲਈ ਚਾਲੀ ਲੱਖ ਰੁਪਏ ਤੋਂ ਵਧਾ ਕੇ ਸੱਤਰ ਲੱਖ ਅਤੇ ਛੋਟੇ ਸੂਬਿਆਂ ਲਈ ਬਾਈ ਲੱਖ ਤੋਂ ਵਧਾ ਕੇ ਚੁਰੰਜਾ ਲੱਖ ਕਰ ਦਿੱਤੀ ਹੈ। ਦਿੱਲੀ ਵਿੱਚ ਇਹ ਹੱਦ ਸੱਤਰ ਲੱਖ ਹੈ। ਅਸੈਂਬਲੀ ਚੋਣਾਂ ਲਈ ਵੱਡੇ ਸੂਬਿਆਂ ਵਿੱਚ ਚੋਣ ਖਰਚੇ ਦੀ ਹੱਦ ਵੱਧ ਤੋਂ ਵੱਧ ਸੋਲਾਂ ਲੱਖ ਰੁਪਏ ਤੋਂ ਵਧਾ ਕੇ ਅਠਾਈ ਲੱਖ ਰੁਪਏ ਕਰ ਦਿੱਤੀ ਗਈ ਹੈ। ਉਧਰ ਕੰਪਨੀ ਸਿਆਸੀ ਪਾਰਟੀਆਂ ਨੂੰ ਜਿੰਨਾ ਮਰਜ਼ੀ ਚੰਦਾ ਦੇ ਸਕਦੀਆਂ ਨੇ। ਇਸ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਵਿਵਸਥਾਵਾਂ ਵੀ ਨੇ। ਉਦਾਹਰਨ ਵਜੋਂ ਤਿੰਨ ਸਾਲ ਤੋਂ ਘੱਟ ਸਮੇਂ ਵਾਲੀ ਕੰਪਨੀ ਸਿਆਸੀ ਚੰਦਾ ਨਹੀਂ ਦੇ ਸਕਦੀ। ਕੰਪਨੀ ਐਕਟ ਦੀ ਧਾਰਾ ਦੋ ਸੌ ਤਰਾਨਵੇਂ ਏ ਮੁਤਾਬਿਕ ਕੋਈ ਵੀ ਕੰਪਨੀ ਆਪਣੇ ਸਾਲਾਨਾ ਮੁਨਾਫੇ ਦਾ ਪੰਜ ਫੀਸਦੀ ਤੱਕ ਦਾ ਹਿੱਸਾ ਚੰਦੇ ਵਜੋਂ ਦੇ ਸਕਦੀ ਹੈ। ਦੂਜੇ ਪਾਸੇ ਸਿਆਸੀ ਪਾਰਟੀਆਂ ਨੂੰ ਚੰਦਾ ਲੈਣ ਦੀ ਕੋਈ ਹੱਦ ਨਹੀਂ ਹੈ। ਵੀਹ ਹਜ਼ਾਰ ਰੁਪਏ ਤੋਂ ਘੱਟ ਦੇ ਚੰਦੇ ਬਾਰੇ ਚੋਣ ਕਮਿਸ਼ਨ ਦੱਸਣਾ ਜ਼ਰੂਰੀ ਨਹੀਂ ਹੈ। ਉਮੀਦ ਹੈ ਇਸ ਸਭ ਤੋਂ ਬਾਅਦ ਤੁਹਾਨੂੰ ਜਾਣਕਾਰੀ ਹੋ ਗਈ ਹੋਵੇਗੀ ਕਿ ਆਖਿਰ ਕਿਹੜੀ ਪਾਰਟੀਆਂ ਕੋਲ ਕਿੰਨੀ ਜਾਇਦਾਦ ਹੈ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।